ਸਤਿ ਸ਼੍ਰੀ ਅਕਾਲ ਜੀ, ਪੰਜਾਬ ਨਿਊਜ਼ ਵੇਖ ਰਹੇ ਆਪ ਸਭ ਦਰਸ਼ਕਾਂ ਦਾ ਮੈਂ ਸਵਾਤੀ ਗੁਪਤਾ ਨਿੱਘਾ ਸਵਾਗਤ ਕਰਦੀ ਹਾਂ। ਸੋ ਬੁਲਟਨ ਦੇ ਆਗਾਜ਼ ਤੋਂ ਪਹਿਲੇ ਇੱਕ ਨਜ਼ਰ ਮਾਰਾਂਗੇ ਅਹਿਮ ਸੁਰਖੀਆਂ ਤੇ। ਜ਼ਿਲ੍ਹਾ ਪਟਿਆਲਾ ਪਹੁੰਚੇ ਮੁੱਖ ਮੰਤਰੀ ਭਗਵੰਤ ਮਾਨ, ਪਿੰਡ ਦੂਦਨ ਸਾਦਾ ਵਿਖੇ ਤਹਿਸੀਲ ਕੰਪਲੈਕਸ ਦਾ ਕੀਤਾ ਉਦਘਾਟਨ, ਕਿਹਾ ਲੋਕਾਂ ਦੀਆਂ ਬਾਕੀ ਮੰਗਾਂ ਨੂੰ ਵੀ ਛੇਤੀ ਹੀ ਕੀਤਾ ਜਾਏਗਾ ਪੂਰਾ। ਅਰਸ਼ਦੀਪ ਸਿੰਘ ਕਲੇਰ ਨੇ CM ਮਾਨ ਤੇ ਲਗਾਏ ਗੰਭੀਰ ਇਲਜ਼ਾਮ, ਕਿਹਾ ਸਰਕਾਰ ਨੇ ਹੁਣ 1000 ਕਰੋੜ ਰੁਪਏ ਦਾ ਨਵਾਂ ਕਰਜ਼ਾ ਚੁੱਕਿਆ, ਇਤਿਹਾਸ ਮਾਨ ਨੂੰ ਇੱਕ ਗੁਲਾਮ ਮੁੱਖ ਮੰਤਰੀ ਵਜੋਂ ਕਰੇਗਾ ਯਾਦ। ਪੰਜਾਬ ਦੇ ਵਿੱਚ ਨਸ਼ਾ ਮੁਕਤੀ ਲਈ ਭਰਤੀ ਕੀਤੇ ਜਾਣਗੇ ਇਹ ਡਾਕਟਰ, ਕਿਹਾ ਪੰਜਾਬ ਸਰਕਾਰ ਨਸ਼ਿਆਂ ਨੂੰ ਖਤਮ ਕਰਕੇ ਹੀ ਲਵੇਗੀ ਸਾਹ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਦਿੱਤੀ ਜਾਣਕਾਰੀ। ਰਾਏਕੋਟ ਦੇ ਨੌਜਵਾਨ ਦਾ ਕੈਨੇਡਾ ਵਿੱਚ ਗੋਲੀਆਂ ਮਾਰ ਕੇ ਕਤਲ, 2022 ਵਿੱਚ ਪਰਿਵਾਰ ਸਮੇਤ ਹਾਂਗਕਾਂਗ ਤੋਂ ਗਿਆ ਸੀ ਕੈਨੇਡਾ, ਪਿੰਡ ਵਿੱਚ ਸੋਗ ਦੀ ਲਹਿਰ। ਹੁਣ ਖਬਰਾਂ ਵਿਸਥਾਰ ਨਾਲ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਪਟਿਆਲਾ ਦੇ ਪਿੰਡ ਦੂਦਨ ਸਾਦਾ ਵਿਖੇ ਤਹਿਸੀਲ ਕੰਪਲੈਕਸ ਦਾ ਉਦਘਾਟਨ ਕੀਤਾ ਗਿਆ। ਮੁੱਖ ਮੰਤਰੀ ਨੇ ਕਿਹਾ ਹੈ ਕਿ ਇਸ ਤਹਿਸੀਲ ਦੇ ਸਾਰੇ ਕੰਮ ਹੁਣ ਇੱਕੋ ਇਮਾਰਤ ਹੇਠ ਹੋਣਗੇ। ਇਸ ਇਮਾਰਤ ਦੇ ਬਣਨ ਤੇ 8 ਕਰੋੜ 55 ਲੱਖ ਰੁਪਏ ਦਾ ਖਰਚ ਆਇਆ। ਉਹਨਾਂ ਕਿਹਾ ਹੈ ਕਿ ਪਹਿਲਾਂ ਤਾਂ ਤਹਿਸੀਲਾਂ ਨੂੰ ਵੇਖਦੇ ਹੀ ਬੰਦੇ ਦਾ ਦਿਲ ਟੁੱਟ ਜਾਂਦਾ ਸੀ ਕਿ ਕੰਮ ਹੋਵੇਗਾ ਜਾਂ ਫਿਰ ਨਹੀਂ, ਪਰ ਹੁਣ ਅਜਿਹਾ ਨਹੀਂ ਹੈ। ਪਹਿਲਾਂ ਤਹਿਸੀਲਾਂ ਵਿੱਚ ਸਭ ਤੋਂ ਵੱਧ ਲੁੱਟ ਹੁੰਦੀ ਸੀ, ਪਰ ਹੁਣ ਸਾਰਾ ਸਿਸਟਮ ਸੁਧਰ ਗਿਆ ਹੈ। ਲੋਕਾਂ ਦੀਆਂ ਬਾਕੀ ਮੰਗਾਂ ਨੂੰ ਵੀ ਛੇਤੀ ਹੀ ਪੂਰਾ ਕੀਤਾ ਜਾਏਗਾ।
ਇਹ ਤਹਿਸੀਲਾਂ ਦਾ ਕੰਮ ਅਸੀਂ ਕਰ ਰਹੇ ਹਾਂ ਕਿ ਤਹਿਸੀਲਾਂ 'ਚ ਸਭ ਤੋਂ ਵੱਧ ਲੁੱਟ ਹੁੰਦੀ ਸੀ। ਤੁਸੀਂ ਦੇਖਿਆ ਵੀ ਹੋਣਾ ਪਿਛਲੇ ਦਿਨੀ ਹੜਤਾਲ ਨਹੀਂ ਕਰਦੇ ਸੀ ਤਹਿਸੀਲਦਾਰ, ਹੜਤਾਲ ਕਰਾਂਗੇ। ਮੈਂ ਕਿਹਾ ਜੀ ਕੀ ਮੁੱਦਾ ਹੈ? ਕਹਿੰਦੇ ਸਾਡੇ 3 ਬੰਦੇ ਫੜ ਲਏ ਤੁਸੀਂ ਪੈਸੇ ਲੈਂਦੇ। ਮੈਂ ਕਿਹਾ ਅੱਛਾ ਲਾਇਸੈਂਸ ਦੇ ਦਈਏ ਫਿਰ ਤੁਹਾਨੂੰ ਵੀ ਤੁਸੀਂ ਲੈ ਸਕਦੇ ਹੋ, ਕਰੋ ਹੜਤਾਲ। ਮੈਂ ਕਿਹਾ ਕਲਮ ਛੋੜ ਹੜਤਾਲ। ਮੈਂ ਕਿਹਾ ਛੱਡੋਗੇ ਤਾਂ ਆਪਦੀ ਮਰਜ਼ੀ ਨਾਲ ਕਲਮ, ਫਿਰ ਕਲਮ ਵਾਪਸ ਦੇਣੀ ਹੈ ਜਾਂ ਨਹੀਂ ਹੈ ਸਾਡੀ ਮਰਜ਼ੀ ਹੋਊਗੀ। ਫਿਰ ਤੁਹਾਨੂੰ ਪਤਾ ਹੀ ਹੈ, ਇੱਥੋਂ ਵਾਲਾ ਪਠਾਨਕੋਟ, ਪਠਾਨਕੋਟ ਵਾਲਾ ਮਮਦੋਟ, ਮਮਦੋਟ ਵਾਲਾ ਉਧਰ ਆਨੰਦਪੁਰ ਸਾਹਿਬ ਕਨੀ ਐ ਕਰਤਾ ਸਾਰਾ। ਹੁਣ ਜਮਾ ਸੈੱਟ ਨੇ, ਕਹਿੰਦੇ ਜਮਾ ਠੀਕ। ਨਾਲੇ ਮੈਂ ਕਿਹਾ ਰਜਿਸਟਰੀ ਨਹੀਂ ਕਰਨੀ ਤੁਸੀਂ, ਤੁਸੀਂ ਹੋਰ ਕੰਮ ਕਰੋ। ਸਾਈਨ ਕਰਨੇ ਨੇ ਇਕੱਲੇ, ਉਸੇ ਕੰਮ ਦੀ ਤਨਖਾਹ ਮਿਲਦੀ ਹੈ ਉਹਨਾਂ ਨੂੰ। ਸਾਈਨ ਕਰਨ ਵੇਲੇ ਰੱਬ ਬਣ ਜਾਂਦੇ ਨੇ। ਸਾਈਨ ਕਰਤੇ, ਮੈਂ ਮੇਰੇ ਨਾਂ ਤੇ ਸਾਈਨ ਹੋ ਗਏ, ਮੈਂ ਰਜਿਸਟਰੀਆਂ ਕਰਦਾ। ਭਗਾ ਕੇ ਮਾਰਦੇ ਰਜਿਸਟਰੀ, ਉਹ ਗਲਤ ਲਿਖੀ ਹੋਈ ਹੈ, ਬਸ ਕੀ ਕਰੋਗੇ ਤੁਸੀਂ? ਉਹਦਾ ਮਤਲਬ ਇਹ ਹੁੰਦਾ ਵੀ ਪੈਸੇ ਨਹੀਂ ਆਏ ਤੇਰੇ, ਉਹ ਤੋਂ ਲਿਖਾ ਕੇ ਲਿਆ ਜਿਹੜਾ ਮੇਰਾ ਏਜੰਟ ਹੈ, ਉਹ ਰਜਿਸਟਰੀ 'ਚ ਹੀ ਲਿਖ ਦਿੰਦੇ ਆ ਵੀ ਪੈਸੇ ਆ ਗਏ, ਬਾਹਰ ਰਕਮ ਬਾ ਵਸੂਲ। ਕਹਿੰਦਾ ਹਾਂ ਹੁਣ ਠੀਕ ਹੈ। ਮੈਨੂੰ ਸਾਰਾ ਪਤਾ ਹੈ ਨਾ ਅੰਦਰਲੀਆਂ ਗੱਲਾਂ ਦਾ।
ਇਹ ਤਾਂ ਦੇਖੋ, ਕੈਂਸਰ ਤੇ ਆਇਓਡੈਕਸ ਲਾਉਣ ਨਾਲ ਕੈਂਸਰ ਠੀਕ ਨਹੀਂ ਹੁੰਦਾ, ਇਹ ਤਾਂ ਕੀਮੋਥੈਰੇਪੀ ਕਰਨੀ ਪੈਣੀ ਹੈ। ਇਹ ਰਿਸ਼ਵਤਖੋਰੀ ਕੈਂਸਰ ਹੈ, ਇਹ ਭ੍ਰਿਸ਼ਟਾਚਾਰ ਕੈਂਸਰ ਵਾਂਗੂ ਲੱਗ ਗਿਆ। ਇਲਾਜ ਹੋਊਗਾ ਪਰ ਟਾਈਮ ਲੱਗੂਗਾ ਥੋੜਾ, ਸਾਥ ਦੇ ਦਿਓ ਬਸ। ਸਾਡੀ ਨੀਅਤ 'ਚ ਖੋਟ ਨਹੀਂ ਹੈਗਾ, ਅਸੀਂ ਪੰਜਾਬ ਪੱਖੀ ਹਾਂ, ਸਾਡੇ ਦਿਲ 'ਚ ਪੰਜਾਬ ਧੜਕਦਾ। ਅਸੀਂ ਕਿਸੇ ਰੇਤੇ ਵਾਲੀ ਖੱਡ 'ਚ ਹਿੱਸਾ ਨਹੀਂ ਪਾਉਣਾ, ਅਸੀਂ ਕਿਸੇ ਬੱਸਾਂ 'ਚ ਹਿੱਸਾ ਨਹੀਂ ਪਾਉਣਾ, ਅਸੀਂ ਕਿਸੇ ਢਾਬਿਆਂ 'ਚ ਹਿੱਸਾ ਨਹੀਂ ਪਾਉਣਾ। ਹਿੱਸਾ ਪਾਉਣਾ ਤਾਂ ਪੰਜਾਬ ਦੇ ਲੋਕਾਂ ਦੇ ਦੁੱਖਾਂ ਦਰਦਾਂ 'ਚ ਹਿੱਸਾ ਪਾਉਣਾ, ਹੋਰ ਕਿਤੇ ਹਿੱਸਾ ਨਹੀਂ ਪਾਉਣਾ ਅਸੀਂ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਆਪਣੀਆਂ ਨਾਕਾਮੀਆਂ ਤੋਂ ਧਿਆਨ ਹਟਾਉਣ ਦੇ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਾਰੇ ਬੇਤੁਕੇ ਬਿਆਨ ਦੇ ਰਹੇ ਨੇ। ਜੀ ਹਾਂ, ਇਹ ਇਲਜ਼ਾਮ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਅਰਸ਼ਦੀਪ ਸਿੰਘ ਕਲੇਰ ਨੇ CM bhagwant mann ਤੇ ਲਗਾਏ ਨੇ। ਕਲੇਰ ਨੇ ਕਿਹਾ ਹੈ ਕਿ ਪੰਜਾਬ ਨੇ ਹੁਣ ਜਿਹੜਾ ਹੈ 1000 ਕਰੋੜ ਰੁਪਏ ਦਾ ਜਿਹੜਾ ਹੈ ਨਵਾਂ ਕਰਜ਼ਾ ਚੁੱਕਿਆ ਹੈ। ਕੱਲ ਆਮ ਆਦਮੀ ਪਾਰਟੀ ਦਾ ਉਮੀਦਵਾਰ ਲੁਧਿਆਣਾ ਪੱਛਮੀ ਹਲਕੇ ਵਿੱਚ ਚੋਣ ਪ੍ਰਚਾਰ ਵੇਲੇ ਸ਼ਹੀਦ ਕਰਤਾਰ ਸਿੰਘ ਸਰਾਭਾ ਦਾ ਨਾਮ ਭੁੱਲ ਗਿਆ। ਕਲੇਰ ਨੇ ਕਿਹਾ ਹੈ ਕਿ ਇਤਿਹਾਸ ਭਗਵੰਤ ਮਾਨ ਨੂੰ ਇੱਕ ਗੁਲਾਮ ਮੁੱਖ ਮੰਤਰੀ ਵਜੋਂ ਯਾਦ ਕਰੇਗਾ।
ਦੇਖੋ, ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਾਰੇ ਫੇਰ ਇੱਕ ਵਾਰੀ ਬੇਤੁਕਾ ਬਿਆਨ ਦਿੱਤਾ। ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਮੁੱਖ ਮੰਤਰੀ ਪੰਜਾਬ ਦੇ ਹੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਚੁਣੀ ਹੋਈ ਸੰਸਥਾ ਹੈ, ਉਹ ਆਪਣਾ ਪ੍ਰਬੰਧ ਬੜੇ ਸੁਚੱਜੇ ਢੰਗ ਨਾਲ ਚਲਾ ਰਹੀ ਹੈ। ਉਹਦਾ ਕੰਮ ਹੈ ਗੁਰਦੁਆਰਾ ਸਾਹਿਬਾਨਾਂ ਦੀ ਸਾਂਭ ਸੰਭਾਲ ਕਰਨਾ ਤੇ ਉਹ ਵਧੀਆ ਕਰ ਰਹੀ ਹੈ। ਪਰ ਮੁੱਖ ਮੰਤਰੀ ਸਾਹਿਬ, ਤੁਸੀਂ ਤਾਂ ਫੇਲੀਅਰ ਸਾਬਤ ਹੋਏ, ਕਿਉਂਕਿ ਪੰਜਾਬ ਦੀ ਜੇ ਮੈਂ ਗੱਲ ਕਰਾਂ, ਜਿੱਦਣ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਉਰੇ ਡਰੱਗ ਸ਼ਰੇਆਮ ਵਿਕ ਰਿਹਾ, ਗੈਂਗਸਟਰ ਸ਼ਰੇਆਮ ਫਰੌਤੀਆਂ ਮੰਗ ਰਹੇ ਨੇ, ਔਰ ਇਹ ਚੀਜ਼ਾਂ ਤਾਂ ਹੁਣ ਪੰਜਾਬ ਹਰਿਆਣਾ ਹਾਈ ਕੋਰਟ ਨੇ ਵੀ ਤੁਹਾਡੇ ਉੱਤੇ ਕਮੈਂਟ ਕੀਤੇ ਨੇ। ਔਰ ਪੰਜਾਬ ਦੇ ਵਿੱਚ ਕਰਜ਼ਾ ਧੜਾ ਧੜ ਚੱਕਿਆ ਜਾ ਰਿਹਾ, ਅੱਜ 1000 ਕਰੋੜ ਦਾ ਕਰਜ਼ਾ ਆਪਾਂ ਫੇਰ ਚੱਕ ਲਿਆ। ਹੁਣ ਲੋਕ ਇਹ ਗੱਲ ਸਮਝਦੇ ਨੇ ਕਿ ਮੁੱਖ ਮੰਤਰੀ ਸਾਹਿਬ ਐਸੇ ਬੇਤੁਕੇ ਬਿਆਨ ਕਿਉਂ ਦਿੰਦੇ ਨੇ, ਕਿਉਂਕਿ ਕੱਲ ਤੁਹਾਡਾ ਲੁਧਿਆਣਾ ਵੈਸਟ ਬਾਈ ਇਲੈਕਸ਼ਨ ਦਾ ਜਿਹੜਾ ਕੈਂਡੀਡੇਟ ਹੈ ਉਹ ਕਰਤਾਰ ਸਿੰਘ ਸਰਾਭਾ ਜੀ, ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦਾ ਨਾਂ ਤੱਕ ਭੁੱਲ ਗਿਆ ਸਟੇਜ ਦੇ ਉੱਤੇ, ਤੇ ਅੱਜ ਆਪਾਂ 1000 ਕਰੋੜ ਦਾ ਕਰਜ਼ਾ ਚੱਕਿਆ। ਸੋ ਹੁਣ ਇਹ ਦੋ ਮੁੱਦਿਆਂ ਤੋਂ ਧਿਆਨ ਭਟਕਾਉਣ ਦੇ ਲਈ ਸਾਨੂੰ ਯਾਦ ਆ ਗਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਅਕਾਲੀ ਦਲ। ਭਗਵੰਤ ਮਾਨ ਜੀ, ਪੰਜਾਬ ਤੁਹਾਨੂੰ ਪਤਾ ਕਿਸ ਤਰੀਕੇ ਯਾਦ ਕਰੇਗਾ? ਇੱਕ ਮੁੱਖ ਮੰਤਰੀ ਹੁੰਦਾ ਇਨਐਫੀਸ਼ੀਐਂਟ, ਇੱਕ ਮੁੱਖ ਮੰਤਰੀ ਹੁੰਦਾ ਕਮਜ਼ੋਰ। ਤੁਸੀਂ ਹੋ ਗੁਲਾਮ ਮੁੱਖ ਮੰਤਰੀ, ਜਿਹਨੇ ਦਿੱਲੀ ਦੀ ਗੁਲਾਮੀ ਦੇ ਵਿੱਚ, ਕਿਉਂਕਿ ਇੱਕ ਦਸਤਖਤ ਕਰਕੇ ਸਾਰਾ ਪੰਜਾਬ ਦਿੱਲੀ ਕੋਲ ਗੁਲਾਮ ਕਰਿਆ, ਇੱਕ ਗੁਲਾਮ ਮੁੱਖ ਮੰਤਰੀ ਨੇ ਸਾਰਾ ਪੰਜਾਬ ਦਿੱਲੀ ਤੇ ਲੁਟਾਤਾ, ਕੇਜਰੀਵਾਲ ਤੇ ਲੁਟਾਤਾ, ਕਰਜ਼ਾ 3 ਲੱਖ ਕਰੋੜ ਟੱਪ ਗਿਆ, ਤੇ ਗੱਲਾਂ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੀ, ਸ਼੍ਰੋਮਣੀ ਅਕਾਲੀ ਦਲ ਨੇ ਇਹ ਕਰਤਾ ਜੀ। ਤੁਸੀਂ ਕੀ ਕੀਤਾ? ਤੁਸੀਂ ਪੰਜਾਬ ਦੇ ਹੱਥ ਠੂਠਾ ਫੜਾਤਾ, ਮਾਵਾਂ ਦੇ ਪੁੱਤਾਂ ਨੂੰ ਦਮੂਹਾ ਨਾਗ ਗੈਂਗਸਟਰ ਨਸ਼ਾ ਡੰਗ ਰਿਹਾ। ਤੁਸੀਂ ਕਦੇ ਸਟੇਜਾਂ ਤੇ ਚੜ੍ਹ ਕੇ ਨੱਚਣ ਲੱਗ ਜਾਂਦੇ ਹੋ, ਕਦੇ ਬਸ ਐਸੀਆਂ ਬੇਤੁਕੀਆਂ ਗੱਲਾਂ ਕਰਕੇ ਟਾਈਮ ਪਾਸ ਕਰ ਰਹੇ ਹੋ। ਤੁਹਾਡੇ ਕੋਲ ਰਹਿ ਗਿਆ 2 ਸਾਲ ਦਾ ਸਮਾਂ। ਅੱਜ ਵੀ ਤੁਹਾਡੇ ਐਮਐਲਏ ਨੂੰ ਕੋਈ ਪਿੰਡਾਂ 'ਚ ਵੜਨ ਨਹੀਂ ਦੇ ਰਿਹਾ। ਇਹ ਹਾਲਾਤ ਬਦ ਤੋਂ ਬੱਤਰ ਹੋਣੇ ਨੇ। ਪੰਜਾਬ ਦੇ ਲੋਕ ਅੱਜ ਜਵਾਬ ਮੰਗਦੇ ਨੇ। ਸੋ ਧਿਆਨ ਭਟਕਾਉਣ ਦੇ ਲਈ ਬਿਆਨਬਾਜ਼ੀ ਨਾ ਕਰੋ, ਪੰਜਾਬ ਲਈ ਕੀ ਕੀਤਾ ਉਹ ਦਿਖਾਓ।
ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਯੁੱਧ ਨਸ਼ੇ ਵਿਰੁੱਧ ਮੁਹਿੰਮ ਦੇ ਤਹਿਤ ਨਸ਼ੇ ਛੱਡਣ ਵਾਲਿਆਂ ਨੂੰ ਸਹੀ ਇਲਾਜ ਪ੍ਰਦਾਨ ਕਰਨ ਲਈ 200 ਮਨੋਵਿਗਿਆਨੀਆਂ ਦੀ ਭਰਤੀ ਕੀਤੀ ਜਾਏਗੀ। ਸਭ ਤੋਂ ਪਹਿਲਾਂ ਸਰਕਾਰ ਤੁਰੰਤ ਲੋੜ ਨੂੰ ਧਿਆਨ ਵਿੱਚ ਰੱਖਦੇ ਹੋਏ ਮਨੋਵਿਗਿਆਨੀਆਂ ਦੀਆਂ ਅਸਥਾਈ ਭਰਤੀ ਕਰੇਗੀ। ਹਾਲਾਂਕਿ 6 ਮਹੀਨਿਆਂ ਦੇ ਅੰਦਰ ਇਹ ਭਰਤੀ ਸਥਾਈ ਕਰ ਦਿੱਤੀ ਜਾਏਗੀ। ਇਹ ਫੈਸਲਾ ਨਸ਼ਿਆਂ ਵਿਰੁੱਧ ਜੰਗ ਦੀ ਨਿਗਰਾਨੀ ਲਈ ਬਣਾਈ ਗਈ ਉੱਚ ਸ਼ਕਤੀ ਕਮੇਟੀ ਦੀ ਮੀਟਿੰਗ ਵਿੱਚ ਲਿਆ ਗਿਆ ਹੈ। ਸੋ ਇਹ ਜਾਣਕਾਰੀ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਪੰਜਾਬ ਭਵਨ ਵਿਖੇ ਇੱਕ ਪ੍ਰੈਸ ਕਾਨਫਰੰਸ ਦੌਰਾਨ ਦਿੱਤੀ ਹੈ।
200 ਸਾਈਕੋਲੋਜਿਸਟ ਜਿਹੜੇ ਨੇਗੇ ਉਹ ਭਰਤੀ ਕੀਤੇ ਜਾਣਗੇ, ਸਾਈਕੋਲੋਜਿਸਟ ਭਰਤੀ ਕੀਤੇ ਜਾਣਗੇ, ਕਿਉਂਕਿ ਜਦੋਂ ਪੇਸ਼ੈਂਟ ਆਉਂਦਾਗਾ, ਜਿਹੜਾ ਮਰੀਜ਼ ਆ, ਜਿਹੜਾ ਡਰੱਗ ਐਡਿਕਟ ਹੈਗਾ, ਉਹ ਇੱਕ ਪੇਸ਼ੈਂਟ ਆ, ਉਹ ਇੱਕ ਬਿਮਾਰ ਵਿਅਕਤੀ ਆ। ਉਹਨੂੰ ਟਰੀਟ ਕਰਨਾ, ਉਹਨੂੰ ਮੈਡੀਸਨ ਦੇਣਾ, ਉਹਦੀ ਕਾਉਂਸਲਿੰਗ ਕਰਨੀ ਅਤੀ ਜ਼ਰੂਰੀ ਆ। ਸੋ ਇਹ ਘਾਟ ਜਿਹੜੀ ਆ ਮਹਿਸੂਸ ਹੋ ਰਹੀ ਸੀ। ਸੋ 200 ਸਾਈਕੋਲੋਜਿਸਟ ਜਿਹੜਾ ਉਹ ਅਸੀਂ ਭਰਤੀ ਕਰਨਾਗਾ, ਪਰ ਇਹ ਟੈਂਪਰੇਰੀ ਬੇਸ ਤੇ ਭਰਤੀ ਕਰਨਾਗਾ। ਮੈਂ ਕਲੀਅਰ ਕਰਦਾ ਤੁਹਾਡੇ ਰਾਹੀਂ, 200 ਜਿਹੜਾ 6 ਮਹੀਨਿਆਂ ਨੂੰ ਅਸੀਂ ਇਹਨਾਂ ਦੀ ਅਲਾਉ ਕੀਤਾ, ਬਟ ਵਿਦਇਨ 6 ਮੰਥ, ਇਹ ਜਿਹੜਾ 6 ਮੰਥ ਦੀ ਟੈਂਪਰੇਰੀ ਭਰਤੀ ਕਰਾਂਗੇ, ਉਹਦੇ ਅੰਦਰ ਡਿਪਾਰਟਮੈਂਟ ਆਫ ਹੈਲਥ ਜਿਹੜਾ ਉਹ ਸਾਡੇ ਕੋਲੋਂ ਪੋਸਟਾਂ ਸੈਂਕਸ਼ਨ ਕਰਾਊਗਾ ਔਰ ਰੈਗੂਲਰ ਭਰਤੀ ਜਿਹੜੀ ਆ ਸਾਈਕੋਲੋਜਿਸਟ ਦੀ ਉਹ ਇਹਨਾਂ 6 ਮਹੀਨਿਆਂ 'ਚ 200 ਦੀ ਪੂਰੀ ਹੋਊਗੀ। ਪਰ ਲੇਕਿਨ ਕਿਉਂਕਿ ਅਰਜੈਂਟ ਨੀਡ ਆ, ਹੁਣ ਸਖਤ ਜ਼ਰੂਰਤ ਆ, ਉਹਦੇ ਲਈ ਅਸੀਂ 200 ਬੰਦਾ ਟੈਂਪਰੇਰੀ ਤੌਰ ਦੇ ਉੱਤੇ ਕੰਟਰੈਕਟ ਤੇ ਭਰਤੀ ਕਰਾਂਗੇ ਔਰ ਉਸ ਤੋਂ ਬਾਅਦ ਰੈਗੂਲਰ ਭਰਤੀ ਜਿਹੜੀ ਆ ਉਹ ਵਿਦਇਨ 6 ਮੰਥ ਪੂਰੀ ਹੋਊਗੀ। ਇਸ ਤੋਂ ਬਿਨਾਂ 1000 ਜਿਹੜਾ ਬੈੱਡ ਆ, ਉਹ ਇਨਫਰਾਸਟ੍ਰਕਚਰ ਜਿਹੜਾ ਉਹ ਤੁਸੀਂ ਅਪਗ੍ਰੇਡ ਕੀਤਾ ਗਾ ਕਿ ਇਨਫਰਾਸਟ੍ਰਕਚਰ ਜਿਹੜਾ ਸੀਗਾ ਉਹਦੀ ਕਈ ਫੈਸਿਲਿਟੀ ਦੀ ਘਾਟ ਨਜ਼ਰ ਆਈ, ਤਾਂ 1000 ਬੈੱਡ ਜਿਹੜਾ ਉਹਦੀ ਵੀ ਅਪਗ੍ਰੇਡੇਸ਼ਨ ਜਿਹੜੀ ਆ ਸਰਕਾਰੀ ਹਸਪੀਟਲਾਂ ਦੇ ਅੰਦਰ ਜਿਹੜੇ ਓਟ ਕਲੀਨਿਕ ਨੇ, ਜਿਹੜੇ ਨਸ਼ਾ ਛੁਡਾਊ ਕੇਂਦਰ ਨੇ, ਉਹ 'ਚ ਹੋਈ ਆ। ਔਰ ਇਸ ਤੋਂ ਬਿਨਾਂ ਇੱਕ ਹੋਰ ਇੰਪੋਰਟੈਂਟ ਜਿਹੜਾ ਸਟੈਪ ਲਿਆ ਗਿਆ ਕਿ 1000 ਅਸੀਂ ਬੈੱਡ ਐਡੀਸ਼ਨਲ ਕਪੈਸਿਟੀ ਅਸੀਂ ਕ੍ਰੀਏਟ ਕੀਤੀ ਆ ਕਿ ਜਿਹੜੇ ਪ੍ਰਾਈਵੇਟ ਨਰਸਿੰਗ ਇੰਸਟੀਟਿਊਸ਼ਨ ਨੇ ਜਾਂ ਡੀ ਐਡਿਕਸ਼ਨ ਸੈਂਟਰ ਨੇ ਜਾਂ ਨਰਸਿੰਗ ਸੈਂਟਰ ਨੇ, ਉਹਨਾਂ ਦੇ ਅੰਦਰ ਅਸੀਂ 1000 ਬੈੱਡ ਦੀ ਪ੍ਰਬੰਧ ਕਰਾਂਗੇ। ਉਹਨਾਂ ਨੂੰ ਅਸੀਂ ਪਰ ਬੈੱਡ ਪੈਸੇ ਦੇਵਾਂਗੇ। ਜੇਕਰ ਸਾਡੇ ਕੋਲੇ ਮਰੀਜ਼ ਜਿਹੜੇ ਨੇਗੇ ਵੱਧ ਜਾਂਦੇ ਨੇ, ਯਾਨੀ ਸਾਡੀ ਕਪੈਸਿਟੀ ਜਿਹੜੀ ਸਰਕਾਰ ਦੀ ਆ ਉਹ ਫੁੱਲ ਹੋ ਜਾਂਦੀ ਹੈ, ਜਦੋਂ ਜਦੋਂ ਸਰਕਾਰੀ ਬੈੱਡਾਂ ਦੀ ਕਪੈਸਿਟੀ 5000 ਬੈੱਡ ਦੀ ਕਪੈਸਿਟੀ ਫੁੱਲ ਹੋ ਜੂਗੀ, ਤਾਂ ਉਸ ਤੋਂ ਬਾਅਦ ਜੇ 6000 ਚ ਵੱਧਦੀ ਆ ਤਾਂ ਇਮੀਡੀਏਟਲੀ ਜਿਹੜਾ ਉਸ ਮਰੀਜ਼ਾਂ ਨੂੰ, ਉਹਨਾਂ ਡਰੱਗ ਐਡਿਕਟ ਨੂੰ ਜਿਹੜਾ ਪ੍ਰਾਈਵੇਟ ਹੋਮ 'ਚ ਵੀ ਸ਼ਿਫਟ ਕੀਤਾ ਜਾ ਸਕਦਾਗਾ। ਉਹਦੇ ਲਈ ਜਿਹੜਾ ਉਹਦਾ ਖਰਚਾ ਗਾ ਉਹ ਸਰਕਾਰ ਜਿਹੜਾ ਪੇ ਕਰੂਗੀ। ਇਹ ਵੀ ਇੱਕ ਇੰਪੋਰਟੈਂਟ ਫੈਸਲਾ ਹੋਇਆਗਾ। ਇਸ ਤੋਂ ਬਿਨਾ ਸਟਾਫ ਦੀ ਭਰਤੀ ਆ, ਡਿਪਾਰਟਮੈਂਟ ਨੂੰ ਇਹ ਅੱਜ ਆਰਡਰ ਕੀਤੇ ਨੇ ਹੈਲਥ ਡਿਪਾਰਟਮੈਂਟ ਨੂੰ ਕਿ ਜਿਹੜਾ ਸਟਾਫ ਆ, ਚਾਹੇ ਉਹ ਨਰਸਿੰਗ ਸਟਾਫ ਆ ਜਾਂ ਹੋਰ ਪੈਰਾਮੈਡੀਕਲ ਸਟਾਫ ਆ, ਉਹਦੀ ਕੰਪਲੀਟ ਜਿਹੜੀ ਆ ਪ੍ਰਪੋਜ਼ਲ ਵਿਦਇਨ ਵੀਕ ਲੈ ਕੇ ਆਉਣ ਕਿ ਕਿਹੜੇ ਕਿਹੜੇ ਹਸਪੀਟਲ ਦੇ ਅੰਦਰ ਕਿੱਥੇ ਕਿੱਥੇ ਘਾਟ ਆ, ਉਹ ਵੀ ਅਸੀਂ ਜਿਹੜਾ ਪੂਰੀ ਕਰਾਂਗੇ।
ਆਮ ਆਦਮੀ ਪਾਰਟੀ ਦੇ ਸੀਨੀਅਰ ਨੇਤਾ ਮਨੀਸ਼ Sisodia ਨੇ ਜਾਂਚ ਲਈ ACB ਅੱਗੇ ਪੇਸ਼ ਹੋਣ ਤੋਂ ਇਨਕਾਰ ਕਰ ਦਿੱਤਾ। ਸੋ ਦਿੱਲੀ ਦੇ ਕੈਬਨਿਟ ਮੰਤਰੀ ਮਨਜਿੰਦਰ ਸਿੰਘ ਸਿਰਸਾ ਨੇ ਜਾਂਚ ਵਿੱਚ ਸਹਿਯੋਗ ਨਾ ਕਰਨ ਤੇ ਮਨੀਸ਼ Sisodia ਦੀ ਕਰੜੀ ਆਲੋਚਨਾ ਕੀਤੀ ਹੈ। ਸਿਰਸਾ ਨੇ ਕਿਹਾ ਹੈ ਕਿ ਮਨੀਸ਼ Sisodia ਦਾ ACB ਦੇ ਸਾਹਮਣੇ ਪੇਸ਼ ਹੋਣ ਤੋਂ ਇਨਕਾਰ ਕਰਨਾ ਕਲਾਸਰੂਮ ਨਿਰਮਾਣ ਘੋਟਾਲੇ ਵਿੱਚ ਉਹਨਾਂ ਦੇ ਦੋਸ਼ੀ ਹੋਣ ਦਾ ਸਪਸ਼ਟ ਸੰਕੇਤ ਹੈ। Sisodia ਨੂੰ ਆਮ ਆਦਮੀ ਪਾਰਟੀ ਦੇ ਅਖੌਤੀ ਸਿੱਖਿਆ ਮਾਡਲ ਦੀ ਆੜ ਵਿੱਚ ਲੁੱਟੇ ਗਏ ਹਰ ਇੱਕ ਰੁਪਏ ਲਈ ਜਵਾਬਦੇਹ ਠਹਿਰਾਇਆ ਜਾਏਗਾ। ਸਿਰਸਾ ਨੇ ਇਹ ਵੀ ਕਿਹਾ ਹੈ ਕਿ ਇਹ 2000 ਕਰੋੜ ਰੁਪਏ ਦਾ ਘੋਟਾਲਾ ਹੈ, ਕਾਨੂੰਨ ਦੇ ਹੱਥ ਬਹੁਤ ਲੰਬੇ ਨੇ। ਮਨੀਸ਼ Sisodia ਨੂੰ ਇਸ ਮਾਮਲੇ ਵਿੱਚ ਜੇਲ੍ਹ ਵੀ ਜਾਣਾ ਪੈ ਸਕਦਾ ਹੈ।
मनीष Sisodia जी को आज ACB के सामने, एंटी करप्शन ब्रांच के सामने 2000 करोड़ का जो क्लास घोटाला है उसके लिए पेश होना था, लेकिन एरोगेंस देखिए, कह रहे मैं तो पेश नहीं होऊंगा। भी क्यों नहीं होंगे आप? कह रहे मैं तो बहुत बिजी चल रहा हूं जी। ना आप उप मुख्यमंत्री रहे, ना आप कोई MP हैं, ना आप MLA हैं, आप तो काउंसलर भी नहीं हैं, काहे के बिजी हैं? क्योंकि आपको पता है कि जो क्लासरूम 800 रुपए फुट में बनता है, आपने उसको 8800 रुपए फुट, 8000 गुना, 8000 रुपया फालतू, मतलब 10 गुना ज्यादा महंगा बनाया, 2000 करोड़ रुपया लूटा। अब हिसाब देने का समय आ गया, जवाब देने का समय आ गया, तो आप भाग रहे हो। लेकिन मनीष Sisodia जी भाग नहीं पाओगे, कानून के हाथ बहुत लंबे हैं, आप भाग नहीं पाओगे, आपको ये हिसाब देना होगा। और जब आप इसका हिसाब दोगे, जब ACB का रिकॉर्ड बनेगा, तो आपको जेल भी जाना पड़ेगा। 2000 करोड़ रुपया जो आपने खाया है उसका अब हिसाब होने का समय आ गया है।
ਪੰਜਾਬ ਵਿੱਚ ਝੋਨੇ ਦੀ ਬਿਜਾਈ ਸ਼ੁਰੂ ਹੋ ਚੁੱਕੀ ਹੈ। ਲੁਧਿਆਣਾ ਦੇ ਮੁੱਖ ਖੇਤੀਬਾੜੀ ਅਫਸਰ ਨੇ ਕਿਸਾਨਾਂ ਨੂੰ ਸਲਾਹ ਦਿੱਤੀ ਹੈ ਕਿ ਪੰਜਾਬ ਸਰਕਾਰ ਅਤੇ ਖੇਤੀਬਾੜੀ ਵਿਭਾਗ ਦੇ ਵੱਲੋਂ ਪ੍ਰਵਾਨਿਤ ਝੋਨੇ ਦੀਆਂ ਕਿਸਮਾਂ ਦੀ ਬਿਜਾਈ ਕਰਨ। ਇਸ ਨਾਲ ਜਿੱਥੇ ਫਸਲ ਦਾ ਝਾੜ ਵਧੀਆ ਮਿਲੇਗਾ, ਉੱਥੇ ਹੀ ਧਰਤੀ ਹੇਠਲੇ ਪਾਣੀ ਨੂੰ ਵੀ ਬਚਾਇਆ ਜਾ ਸਕੇਗਾ। ਸੋ ਇਸ ਦੇ ਨਾਲ ਹੀ ਉਹਨਾਂ ਨੇ ਕਿਸਾਨਾਂ ਨੂੰ ਪੂਸਾ 44 ਦੀ ਬਿਜਾਈ ਨਾ ਕਰਨ ਦੀ ਸਲਾਹ ਦਿੱਤੀ ਹੈ। ਸੂਬੇ ਭਰ ਦੇ ਵਿੱਚ ਅੱਜ ਤੋਂ ਝੋਨੇ ਦੀ ਬਿਜਾਈ ਸ਼ੁਰੂ ਹੋ ਚੁੱਕੀ ਹੈ ਅਤੇ ਇਸ ਨੂੰ ਲੈ ਕੇ ਪੰਜਾਬ ਸਰਕਾਰ ਅਤੇ ਖੇਤੀਬਾੜੀ ਵਿਭਾਗ ਦੇ ਵੱਲੋਂ ਵੀ ਸਿਫਾਰਿਸ਼ ਕੀਤੀ ਗਈ ਸੀ ਕਿ ਪਾਣੀ ਨੂੰ ਬਚਾਉਣ ਦੇ ਲਈ ਇਹ ਫੈਸਲਾ ਲਿਆ ਗਿਆ ਹੈ। ਉਧਰ ਲੁਧਿਆਣਾ ਦੇ ਮੁੱਖ ਖੇਤੀਬਾੜੀ ਅਫਸਰ ਨੇ ਦੱਸਿਆ ਹੈ ਕਿ ਅੱਜ ਤੋਂ ਸੂਬੇ ਭਰ ਵਿੱਚ ਝੋਨੇ ਦੀ ਬਿਜਾਈ ਸ਼ੁਰੂ ਹੋ ਚੁੱਕੀ ਹੈ। ਕੁਝ ਕਿਸਾਨ ਦੂਸਰੇ ਸੂਬਿਆਂ ਤੋਂ ਪੂਸਾ 44 ਕਿਸਮ ਲਿਆ ਕੇ ਬਿਜਾਈ ਕਰ ਰਹੇ ਨੇ। ਇਹਨਾਂ ਕਿਸਾਨਾਂ ਨੂੰ ਆਪਣੀ ਫਸਲ ਵੇਚਣ ਵੇਲੇ ਮੁਸ਼ਕਲ ਹੋ ਸਕਦੀ ਹੈ।
9 ਜੂਨ ਤੋਂ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਝੋਨੇ ਦੀ ਟਰਾਂਸਪਲਾਂਟੇਸ਼ਨ ਦੀ ਡੇਟ ਆ ਜੋ ਸਰਕਾਰ ਵੱਲੋਂ ਨਿਰਧਾਰਿਤ ਕੀਤੀ ਗਈ ਹੈ ਅਤੇ ਅੱਜ ਤੋਂ ਕਿਸਾਨ ਵੀਰ ਝੋਨਾ ਟਰਾਂਸਪਲਾਂਟ ਕਰ ਸਕਦੇ ਹੈਗੇ, ਲਾ ਸਕਦੇ ਹੈਗੇ। ਅਤੇ ਪਰ ਫਿਰ ਵੀ ਮੈਂ ਆਪਣੇ ਵੱਲੋਂ, ਮਹਿਕਮਾ ਐਗਰੀਕਲਚਰ ਵੱਲੋਂ ਕਿਸਾਨ ਵੀਰਾਂ ਨੂੰ ਇਹੀ ਅਪੀਲ ਕਰੂੰਗਾ ਕਿ ਜੋ ਮੌਸਮ ਆ, ਗਰਮੀ ਆ, ਉਹਦੇ ਮੱਦੇਨਜ਼ਰ ਹਾਲੇ ਕੁਛ ਦਿਨ ਰੁਕ ਜਾਇਆ ਜਾਵੇ, ਕਿਉਂਕਿ ਉਹ ਸੰਭਾਵਨਾ ਹੈ ਕਿ ਇਸ ਸਾਲ ਮਾਨਸੂਨ ਵੀ ਕੁਛ ਅਗੇਤੀ ਆਉਣ ਦੀ ਉਮੀਦ ਹੈਗੀ ਅਤੇ ਇੱਕ ਯੂਨੀਵਰਸਿਟੀ ਦੇ ਡਾਟੇ ਮੁਤਾਬਕ ਮਾਨਸੂਨ ਐਵਰੇਜ ਨਾਲੋਂ ਜ਼ਿਆਦਾ ਆਉਣ ਦੀ ਸੰਭਾਵਨਾ ਹੈਗੀ। ਅਤੇ ਜੇ ਅਸੀਂ ਹੋਰ ਅਜੇ 5-7 ਦਿਨ ਰੁਕ ਜਾਈਏ ਤਾਂ ਮੌਸਮ ਕੁਛ ਠੀਕ ਹੋ ਜਾਊਗਾ ਅਤੇ ਪ੍ਰੀ ਮਾਨਸੂਨ ਦੇ ਆਉਣ ਨਾਲ ਅਤੇ ਉਸ ਸਮੇਂ ਅਸੀਂ ਜੇ ਟਰਾਂਸਪਲਾਂਟੇਸ਼ਨ ਕਰੀਏ ਤਾਂ ਸਾਡੀ ਉਹਦੇ ਨਾਲ ਪਾਣੀ ਦੀ ਬੱਚਤ ਵੀ ਹੋਊਗੀ ਅਤੇ ਸਾਡੀ ਬਿਜਲੀ ਦੀ ਬੱਚਤ ਵੀ ਹੋਊਗੀ। ਅਤੇ ਦੂਜੀ ਮੇਰੀ ਅਪੀਲ ਕਿਸਾਨ ਵੀਰਾਂ ਨੂੰ ਇਹੀ ਹੈਗੀ ਕਿ ਜਿਹੜੀਆਂ ਪੰਜਾਬ ਸਰਕਾਰ ਵੱਲੋਂ ਬੈਨ ਕੀਤੀਆਂ ਗਈਆਂ ਵਰਾਇਟੀਆਂ ਨੇਗੀਆਂ, ਚਾਹੇ ਉਹ ਹਾਈਬ੍ਰਿਡ ਆ, ਚਾਹੇ ਪੂਸਾ 44 ਆ, ਅਤੇ ਉਹਨਾਂ ਦੀ ਬਿਜਾਈ ਟਰਾਂਸਪਲਾਂਟੇਸ਼ਨ ਨਾ ਕੀਤੀ ਜਾਵੇ, ਕਿਉਂਕਿ ਪਤਾ ਲੱਗਿਆ ਆਮ ਪਬਲਿਕ ਦੇ ਵਿੱਚੋਂ ਵੀ ਕੁਛ ਕਿਸਾਨ ਵੀਰ ਕਿਤੋਂ ਬਾਹਰਲੀ ਸਟੇਟ ਤੋਂ ਕਿਤੋਂ ਬੀਜ ਲਿਆ ਕੇ ਜਾਂ ਉਹਨਾਂ ਨੇ ਪਨੀਰੀ ਬੀਜੀ ਹੋਈ ਆ ਪੂਸਾ 44 ਦੀ, ਅਤੇ ਉਹਨਾਂ ਨੂੰ ਬੇਨਤੀ ਹੈ ਕਿ ਅਜੇ ਸਮਾਂ ਹੈ, ਤੁਸੀਂ ਜਿਹੜੀਆਂ ਲੇਟ ਵਰਾਇਟੀ ਜਾਂ PR 126 ਆ ਜਾਂ ਹੋਰ ਯੂਨੀਵਰਸਿਟੀ ਦੀਆਂ ਲੇਟ ਵਰਾਇਟੀ ਜਾਂ ਘੱਟ ਸਮਾਂ ਲੈਣ ਵਾਲੀਆਂ ਕਿਸਮਾਂ ਨੇ, ਉਹਨਾਂ ਦੀ ਬਿਜਾਈ ਅਜੇ ਕਰ ਸਕਦੇ ਹੋਗੇ ਅਤੇ ਜਾਂ ਬਾਸਮਤੀ ਦੀ ਬਿਜਾਈ ਅਜੇ ਕਰ ਸਕਦੇ ਹੋਗੇ। ਅਤੇ ਇਸ ਕਰਕੇ ਬੇਨਤੀ ਹੈ ਵੀ ਜਿਹੜੀਆਂ ਜ਼ਿਆਦਾ ਸਮਾਂ ਲੈਣ ਵਾਲੀਆਂ ਕਿਸਮਾਂ ਨੇਗੀਆਂ ਝੋਨੇ ਦੀਆਂ, ਉਹਨਾਂ ਦੀ ਬਿਜਾਈ ਨਾ ਕੀਤੀ ਜਾਵੇ, ਪੂਸਾ 44 ਦੀ ਬਿਜਾਈ ਨਾ ਕੀਤੀ ਜਾਵੇ, ਕਿਉਂਕਿ ਇਹਦੇ ਨਾਲ ਜਿੱਥੇ ਸਾਡਾ ਪਾਣੀ ਦਾ ਨੁਕਸਾਨ ਹੁੰਦਾ ਗਾ, ਉਹਦੇ ਨਾਲ ਨਾਲ ਜਿਹੜਾ ਸਾਡਾ, ਕਿਉਂਕਿ ਜਦੋਂ ਇਹਦਾ ਪਰਾਲੀ, ਇਹਦਾ ਪਰਾਲ ਬਹੁਤ ਜ਼ਿਆਦਾ ਹੁੰਦਾ ਗਾ ਅਤੇ ਇੱਕ ਜਦੋਂ ਇਹਦੀ ਪੱਕਣ ਦਾ ਸਮਾਂ ਹੁੰਦਾ ਗਾ, ਟਾਈਮ ਜ਼ਿਆਦਾ ਲੈਣ ਕਾਰਨ ਉਸ ਵੇਲੇ ਮੋਇਸਚਰ ਜ਼ਿਆਦਾ ਹੁੰਦੀ ਆ, ਮੌਸਮ ਥੋੜ੍ਹਾ ਠੰਡਾ ਹੋ ਜਾਂਦਾ ਗਾ, ਅਤੇ ਇਸ ਕਰਕੇ ਮੋਇਸਚਰ ਜ਼ਿਆਦਾ ਹੋਣ ਕਾਰਨ ਫਿਰ ਮਾਰਕੀਟ ਦੇ ਵਿੱਚ ਇਹਦੀ ਵਿਕਣ ਦੀ ਦਿੱਕਤ ਵੀ ਆਉਂਦੀ ਹੈਗੀ। ਅਤੇ ਫਿਰ ਜਦੋਂ ਸਮਾਂ ਘੱਟ ਹੋਣ ਦਾ ਗਾ, ਅਗਲੀ ਆਪਾਂ ਫਸਲ ਬੀਜਣੀ ਹੈਗੀ, ਕਣਕ ਦੀ ਬਿਜਾਈ ਕਰਨੀ, ਉਹਦੇ ਲਈ ਸਮਾਂ ਘੱਟ ਰਹਿ ਜਾਂਦਾ ਗਾ, ਤਾਂ ਫਿਰ ਕਿਤੇ ਨਾ ਕਿਤੇ ਜਾ ਕੇ ਸਾਡੇ ਜਿਹੜੇ ਕਿਸਾਨ ਵੀਰ ਹੈਗੇ, ਮਜਬੂਰੀ ਵਸ ਉਹਨਾਂ ਨੂੰ ਪਰਾਲੀ ਦੇ ਪ੍ਰਬੰਧਨ ਦੇ ਵਿੱਚ ਸਮਾਂ ਨਾ ਹੋਣ ਕਾਰਨ ਉਹ ਵੀ ਦਿੱਕਤ ਆਉਂਦੀ ਹੈਗੀ। ਅਤੇ ਇਸ ਕਰਕੇ ਸਾਰੇ ਤੱਥਾਂ ਦੇ ਮੱਦੇਨਜ਼ਰ ਪੰਜਾਬ ਸਰਕਾਰ ਵੱਲੋਂ ਜਿਹੜੀ ਪੂਸਾ 44 ਕਿਸਮ ਝੋਨੇ ਦੀ ਬੈਨ ਕੀਤੀ ਗਈ ਹੈ, ਯੂਨੀਵਰਸਿਟੀ ਦੀ ਰਿਕਮੈਂਡੇਸ਼ਨ ਦੇ ਆਧਾਰ 'ਤੇ ਬੈਨ ਕੀਤੀ ਗਈ ਆ।
ਦੱਸ ਦਈਏ ਕਿ ਖੇਤੀਬਾੜੀ ਵਿਭਾਗ ਨੇ ਲੁਧਿਆਣਾ ਦੀਆਂ ਦੁਕਾਨਾਂ ਤੋਂ ਬੀਜਾਂ ਦੇ 103 ਸੈਂਪਲ ਲਏ ਨੇ। ਇਹਨਾਂ ਦੇ ਵਿੱਚੋਂ 4 ਦੁਕਾਨਾਂ ਦੇ ਸੈਂਪਲ ਫੇਲ ਹੋਏ ਨੇ। ਖੇਤੀਬਾੜੀ ਵਿਭਾਗ ਦੇ ਵੱਲੋਂ ਇਹਨਾਂ ਦੁਕਾਨਦਾਰਾਂ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ। HDFC bank ਵਿੱਚ ਦਿਨ ਦਿਹਾੜੇ ਹੋਈ ਲੁੱਟ ਦੀ ਵਾਰਦਾਤ ਨੂੰ ਆਖਰਕਾਰ ਪੁਲਿਸ ਨੇ ਸੁਲਝਾ ਹੀ ਲਿਆ ਹੈ ਤੇ ਮਾਮਲੇ ਵਿੱਚ ਕਪੂਰਥਲਾ ਪੁਲਿਸ ਨੇ ਇੱਕ ਵਿਅਕਤੀ ਨੂੰ ਪਿਸਤੌਲ ਤੇ ਨਕਦੀ ਸਮੇਤ ਗ੍ਰਿਫਤਾਰ ਕਰ ਲਿਆ ਹੈ। ਇਸ ਸੰਬੰਧੀ ਪੂਰੀ ਜਾਣਕਾਰੀ ਜ਼ਿਲ੍ਹਾ ਪੁਲਿਸ ਮੁਖੀ ਗੌਰਵ ਤੁਰਾ ਨੇ ਪ੍ਰੈਸ ਕਾਨਫਰੰਸ ਦੌਰਾਨ ਦਿੱਤੀ। ਦੱਸ ਦਈਏ ਕਿ ਬੀਤੇ ਮਹੀਨੇ 30 ਮਈ ਨੂੰ ਫਗਵਾੜਾ ਨੇੜਲੇ ਪਿੰਡ ਰਿਹਾਣਾ ਜੱਟਾ ਵਿਖੇ HDFC bank ਅੰਦਰ ਦਿਨ ਦਿਹਾੜੇ ਡਕੈਤੀ ਹੋਈ ਸੀ। ਸੋ ਮਾਮਲੇ ਨੂੰ ਕਪੂਰਥਲਾ ਪੁਲਿਸ ਨੇ ਹੱਲ ਕਰਦੇ ਹੋਏ ਇੱਕ ਵਿਅਕਤੀ ਨੂੰ ਪਿਸਤੌਲ ਤੇ ਨਕਦੀ ਸਮੇਤ ਗ੍ਰਿਫਤਾਰ ਕੀਤਾ ਹੈ।
ਇਸ ਸੰਬੰਧੀ ਪੱਤਰਕਾਰਾਂ ਨੂੰ ਜਾਣਕਾਰੀ ਸਾਂਝੀ ਕਰਦੇ ਹੋਏ ਜ਼ਿਲ੍ਹਾ ਪੁਲਿਸ ਮੁਖੀ ਗੌਰਵ ਤੂਰਾ ਨੇ ਦੱਸਿਆ ਕਿ ਲੁੱਟ ਦੀ ਵਾਰਦਾਤ ਹੋਣ ਉਪਰੰਤ ਤੁਰੰਤ ਹੀ ਥਾਣਾ ਰਾਵਲਪਿੰਡੀ ਵਿਖੇ ਕੇਸ ਦਰਜ ਕੀਤਾ ਗਿਆ, ਜਿਸ ਤੋਂ ਬਾਅਦ ਪੁਲਿਸ ਨੇ ਵੱਖ-ਵੱਖ ਪਹਿਲੂਆਂ ਤੋਂ ਜਾਂਚ ਕਰਦੇ ਹੋਏ ਸੀਸੀਟੀਵੀ ਕੈਮਰਿਆਂ ਦੀ ਸਹਾਇਤਾ ਨਾਲ ਲੁਟੇਰਿਆਂ ਦਾ ਪਿੱਛਾ ਕੀਤਾ। ਐਸਐਸਪੀ ਗੌਰਵ ਤੂਰਾ ਨੇ ਕਿਹਾ ਕਿ ਪੁਲਿਸ ਟੀਮਾਂ ਨੇ ਇਸ ਮਾਮਲੇ ਦੀ ਜਾਂਚ ਦੌਰਾਨ ਕਥਿਤ ਦੋਸ਼ੀ ਗੁਰਮਿੰਦਰ ਸਿੰਘ ਵਾਸੀ ਪਿੰਡ ਕਾਲਵਾ, ਥਾਣਾ ਕਰਤਾਰਪੁਰ, ਜ਼ਿਲ੍ਹਾ ਜਲੰਧਰ ਨੂੰ ਗ੍ਰਿਫਤਾਰ ਕੀਤਾ।
ਕਪੂਰਥਲਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ ਇੱਕ ਸੈਂਸੇਸ਼ਨਲ ਬੈਂਕ ਡਕੈਤੀ ਜੋ ਕਿ ਰਿਹਾਨਾ ਜੱਟਾ ਥਾਣਾ ਰਾਵਲਪਿੰਡੀ ਦੇ ਵਿੱਚ 30/5/2025 ਨੂੰ ਹੋਈ ਸੀ, ਉਹਨੂੰ ਅਸੀਂ ਟਰੇਸ ਕਰ ਲਿਆ ਹੈਗਾ ਤੇ ਇੱਕ ਦੋਸ਼ੀ ਨੂੰ ਅਸੀਂ ਅਰੈਸਟ ਵੀ ਕਰ ਲਿਆ। 30/5/2025 ਨੂੰ ਕਪੂਰਥਲਾ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਤਕਰੀਬਨ 3:15 ਵਜੇ ਤਿੰਨ ਆਰਮਡ ਰੋਬਰਸ ਬੈਂਕ ਦੇ ਵਿੱਚ ਵੜੇ ਹੈ ਤੇ ਪਿਸਤੌਲ ਦੀ ਨੋਕ ਤੇ ਉਹਨਾਂ ਨੇ ਤਕਰੀਬਨ 38 ਲੱਖ ਰੁਪਏ ਦੀ ਡਕੈਤੀ ਮਾਰੀ ਹੈ। ਡਕੈਤੀ ਮਾਰਨ ਉਪਰੰਤ ਉਹ ਇੱਕ ਚਿੱਟੀ ਵਰਨਾ ਗੱਡੀ ਦੇ ਵਿੱਚ ਫਰਾਰ ਹੋ ਗਿਆ। ਇਨਫੋਰਮੇਸ਼ਨ ਮਿਲਦੇ ਹੀ ਜਿਹੜੀ ਸਾਡੀ ਵੱਖ-ਵੱਖ ਟੀਮਾਂ ਜਿਹੜੀਆਂ ਬਣਾਈਆਂ ਗਈਆਂ, ਜਿਹਦੇ ਵਿੱਚ ਐਸਪੀਡੀ ਸਾਹਿਬ, ਐਸਪੀ ਫਗਵਾੜਾ ਸਾਹਿਬ, DSP Phagwara, DSP D, incharge CIA Kapurthala ਤੇ ਐਸਐਚਓ ਰਾਵਲਪਿੰਡੀ ਵੱਲੋਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ। ਮੌਕੇ ਦਾ ਜਾਇਜ਼ਾ ਲਿਆ ਗਿਆ। ਇਮੀਡੀਏਟਲੀ ਜਿਹੜੀ ਕਾਰਵਾਈ ਕਰਦੇ ਹੋਏ ਅਸੀਂ ਤਕਰੀਬਨ 150 ਕਿਲੋਮੀਟਰ ਤੱਕ ਜਿਹੜੇ ਦੋਸ਼ੀ ਹੈਗੇ ਆ, ਉਹਨਾਂ ਨੂੰ ਅਸੀਂ ਉਹਨਾਂ ਦਾ ਪਿੱਛਾ ਕੀਤਾ ਹੈ। ਦੋਸ਼ੀਆਂ ਨੇ ਇਵੇਡ ਕਰਨ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਫਿਰ ਵੀ ਮੁਸਤੈਦੀ ਨਾਲ ਕੰਮ ਕਰਦੇ ਹੋਏ ਅਸੀਂ ਇੱਕ ਜਿਹੜਾ ਮੁੱਖ ਦੋਸ਼ੀ ਗੁਰਮਿੰਦਰ ਸਿੰਘ ਵਾਸੀ ਕਾਲਵਾ, ਥਾਣਾ ਕਰਤਾਰਪੁਰ, ਉਹਨੂੰ ਅਸੀਂ ਨੈਰੋ ਡਾਊਨ ਕੀਤਾ। 7/6/2025 ਨੂੰ ਅਸੀਂ ਸਵੇਰੇ ਰੇਡ ਕਰਕੇ ਦੋਸ਼ੀ ਨੂੰ ਅਰੈਸਟ ਕੀਤਾ ਹੈ। ਅਰੈਸਟ ਉਪਰੰਤ ਸਰਚ ਦੌਰਾਨ ਉਹਦੇ ਕੋਲੋਂ 13 ਲੱਖ 10 ਹਜ਼ਾਰ ਰੁਪਏ, ਜਿਹੜਾ ਬੈਂਕ ਤੋਂ ਉਹਨੇ ਡਕੈਤੀ ਦੌਰਾਨ ਉਹਨੇ ਜਿਹੜਾ ਰੌਬ ਕੀਤਾ ਸੀ, ਅਤੇ ਵਾਰਦਾਤ ਦੇ ਵਿੱਚ ਵਰਤਿਆ ਗਿਆ 7.65 mm ਦਾ ਜਿਹੜਾ ਦੇਸੀ ਪਿਸਤੌਲ, ਉਹ ਵੀ ਇਹਦੇ ਕੋਲ ਰਿਕਵਰ ਹੋਇਆ। ਮੁੱਢਲੀ ਪੁੱਛਗਿੱਛ ਜਿਹੜੇ ਇਹਦੇ ਦੋ ਹੋਰ ਸਾਥੀ ਹੈ, ਉਹਨਾਂ ਦਾ ਨਾਂ ਵੀ ਉਜਾਗਰ ਹੋਇਆ ਹੈ। ਉਹਨਾਂ ਨੂੰ ਫੜਨ ਲਈ ਵੀ ਵੱਖ-ਵੱਖ ਟੀਮਾਂ ਕਪੂਰਥਲਾ ਪੁਲਿਸ ਵੱਲੋਂ ਕੰਮ ਕਰ ਰਹੀਆਂ। ਸਾਨੂੰ ਪੂਰੀ ਉਮੀਦ ਹੈ ਕਿ ਇਹ ਜਿਹੜੇ ਬਾਕੀ ਦੋ ਦੋਸ਼ੀ ਅਸੀਂ ਛੇਤੀ ਛੇਤੀ ਫੜ ਲਾਂਗੇ।
ਤੁਹਾਨੂੰ ਦੱਸ ਦਈਏ ਕਿ ਬੈਂਕ ਅਧਿਕਾਰੀਆਂ ਦੀ ਅੰਦਰੂਨੀ ਜਾਂਚ ਉਪਰੰਤ ਇਹ ਪਤਾ ਲੱਗਾ ਹੈ ਕਿ ਬੈਂਕ ਅੰਦਰੋਂ ਇਹ ਤਿੰਨ ਲੁਟੇਰੇ 38,34,900 ਰੁਪਏ ਲੁੱਟ ਕੇ ਫਰਾਰ ਹੋ ਗਏ ਸਨ ਤੇ ਇਹਨਾਂ ਨੇ ਇਹ ਲੁੱਟ ਬੈਂਕ ਅੰਦਰ ਤਾਇਨਾਤ ਸੁਰੱਖਿਆ ਕਰਮਚਾਰੀ ਨੂੰ ਬੰਧਕ ਬਣਾ ਕੇ ਕੈਸ਼ੀਅਰ ਦੇ ਕੈਬਿਨ ਵਿੱਚੋਂ ਕੀਤੀ ਸੀ। ਖੁਲਾਸੇ ਪਿੱਛੋਂ ਕਥਿਤ ਦੋਸ਼ੀ ਪਾਸੋਂ ਵਾਰਦਾਤ ਸਮੇਂ ਵਰਤਿਆ ਗਿਆ ਇੱਕ ਦੇਸੀ ਪਿਸਤੌਲ ਤੇ 13,10,000 ਰੁਪਏ ਦੀ ਨਕਦੀ ਬਰਾਮਦ ਕੀਤੀ, ਜੋ ਲੁੱਟ ਦੇ ਹਿੱਸੇ ਵਿੱਚੋਂ ਉਸ ਨੂੰ ਮਿਲੀ ਸੀ। ਸੋ ਮਾਮਲੇ ਵਿੱਚ ਦੋਸ਼ੀ ਦਾ ਸਾਥੀ ਫਰਾਰ ਹੈ, ਜਿਸ ਨੂੰ ਪੁਲਿਸ ਵੱਲੋਂ ਜਲਦੀ ਹੀ ਫੜ ਲਿਆ ਜਾਏਗਾ।
ਵਿਦੇਸ਼ਾਂ ਵਿੱਚ ਪੰਜਾਬੀ ਨੌਜਵਾਨਾਂ ਦੇ ਕਤਲ ਦੀਆਂ ਖਬਰਾਂ ਰੁਕਣ ਦਾ ਨਾਂ ਨਹੀਂ ਲੈ ਰਹੀਆਂ ਨੇ। ਤਾਜ਼ਾ ਮਾਮਲਾ ਲੁਧਿਆਣਾ ਦੇ ਰਾਏਕੋਟ ਦੇ ਪਿੰਡ ਜੰਡ ਤੋਂ ਸਾਹਮਣੇ ਆਇਆ ਹੈ, ਜਿੱਥੋਂ ਦੇ ਨੌਜਵਾਨ ਇੰਦਰਪਾਲ ਸਿੰਘ ਦੀ ਕੈਨੇਡਾ ਵਿੱਚ ਅਣਪਛਾਤੇ ਲੋਕਾਂ ਨੇ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ। ਰਾਏਕੋਟ ਦੇ ਪਿੰਡ ਜੰਡ ਦੇ ਜੰਪਲ ਇੱਕ ਨੌਜਵਾਨ ਦੀ ਬੀਤੇ ਦਿਨ ਕੈਨੇਡਾ ਦੇ ਸ਼ਹਿਰ ਐਡਮਿੰਟਨ ਵਿੱਚ ਗੋਲੀਆਂ ਮਾਰ ਕੇ ਕਤਲ ਕਰਨ ਦਾ ਮਾਮਲਾ ਸਾਹਮਣੇ ਆਇਆ। ਮ੍ਰਿਤਕ ਇੰਦਰਪਾਲ ਸਿੰਘ ਪੁੱਤਰ ਗੁਰਮੇਲ ਸਿੰਘ ਪਿੰਡ ਜੰਡ, ਜ਼ਿਲ੍ਹਾ ਲੁਧਿਆਣੇ ਦੇ ਰਾਮਗੜੀਆ ਪਰਿਵਾਰ ਨਾਲ ਸੰਬੰਧਿਤ ਸੀ।
ਚਾਚਾ ਜੀ ਦਾ ਬੇਟਾ ਸੀਗਾ ਜੀ ਇੰਦਰਪਾਲ ਸਿੰਘ। ਹਾਂਜੀ, ਉਹ ਅੱਜ ਤੋਂ 15 ਸਾਲ ਪਹਿਲਾਂ ਹੀ ਹਾਂਗਕਾਂਗ ਗਏ ਤੇ ਉਸ ਤੋਂ ਬਾਅਦ ਉਹਨਾਂ ਨੇ ਆਪਣੀ ਫੈਮਿਲੀ ਉੱਥੇ ਬੁਲਾਈ। ਉਸ ਤੋਂ ਬਾਅਦ ਥੋੜ੍ਹਾ ਟਾਈਮ ਬਾਅਦ ਉਹਨਾਂ ਨੇ ਫਿਰ ਹੁਣ 2 ਸਾਲ ਹੀ ਹੋਏ ਸੀ ਇਹਨਾਂ ਨੂੰ ਕੈਨੇਡਾ ਗਏ ਨੂੰ। ਕੈਨੇਡਾ ਗਏ ਤਾਂ ਪਰ ਉੱਥੋਂ ਆਈ ਖਬਰ ਆਈ ਵੀ ਉਹਨਾਂ ਦੇ ਗੋਲੀਆਂ ਮਾਰ ਕੇ ਡੈਥ ਹੋ ਗਈ, ਮਾਰ ਦਿੱਤੇ ਗਏ ਨੇ।
ਉਹਦਾ ਕੋਈ ਪਤਾ ਲੱਗਿਆ ਕੀ ਕਾਰਨ ਸੀ, ਕੌਣ ਸੀ ਗੋਲੀਆਂ ਮਾਰਨ ਦਾ?
ਨਹੀਂ ਜੀ, ਹਜੇ ਤੱਕ ਕੋਈ ਕਾਰਨ ਨਹੀਂ, ਹਜੇ ਪੁਲਿਸ ਦੀ ਇਨਕੁਆਇਰੀ ਚੱਲ ਰਹੀ ਹੈ ਜੀ, ਫਿਰ ਪਤਾ ਲੱਗੂਗਾ ਜੀ।
ਅੱਛਾ, ਇਹ ਕੀ ਕੰਮ ਕਰਦੇ ਸੀ ਉੱਥੇ?
ਉੱਥੇ ਜੀ ਇਹ ਉਬਰ ਦਾ ਕੰਮ ਕਰਦੇ ਸੀਗੇ ਜੀ।
ਅੱਛਾ, ਉਬਰ ਚਲਾਉਂਦੇ।
ਹਾਂਜੀ, ਉਬਰ ਚਲਾਉਂਦੇ ਸੀਗੇ।
ਕਿੰਨਾ ਕੁ ਚਿਰ ਹੋਇਆ ਸੀ ਉੱਥੇ ਗਏ ਨੂੰ ਉਹਨਾਂ ਨੂੰ?
ਉਹਨਾਂ ਨੂੰ ਤਕਰੀਬਨ 2 ਸਾਲ ਹੋ ਗਏ ਸੀਗੇ ਜੀ।
ਫੈਮਿਲੀ 'ਚ ਕੌਣ ਕੌਣ ਉਹਨਾਂ ਦੇ?
ਉਹਨਾਂ ਦੀ ਪਿਤਾ ਜੀ ਦਾ ਡੈਥ ਪਹਿਲਾਂ 6 ਮਹੀਨੇ ਪਹਿਲਾਂ ਹੋ ਗਈ ਸੀਗੀ ਜੀ। ਉੱਥੇ ਅਟੈਕ ਆ ਗਿਆ ਸੀ ਉਹਨਾਂ ਨੂੰ ਕੈਨੇਡਾ 'ਚ ਹੀ।
ਅੱਛਾ।
ਤੇ ਉਹਨਾਂ ਦੇ ਹੁਣ ਪਿੱਛੇ ਹੈਗੇ ਨੇ ਇੱਕ ਤਾਂ ਮਾਤਾ ਜੀ, ਇੱਕ ਉਹਨਾਂ ਦੀ ਵਾਈਫ ਆ, ਇੱਕ ਬੇਟੀ ਆ ਜੀ ਤੇ ਇੱਕ ਉਹਨਾਂ ਦੀ ਸਿਸਟਰ ਆ। ਵਾਈਫ ਉਹਨਾਂ ਦੀ ਪ੍ਰੈਗਨੈਂਟ ਆ ਜੀ, ਉਹਨਾਂ ਬੱਚਾ ਹੋਣ ਵਾਲਾ। ਹਾਂਜੀ, ਪੁਲਿਸ ਵਾਲੇ ਇਨਕੁਆਇਰੀ ਕਰ ਰਹੇ ਨੇ, ਇਨਕੁਆਇਰੀ ਤੋਂ ਬਾਅਦ ਫਿਰ ਪਤਾ ਲੱਗੂਗਾ ਜੀ ਵੀ ਕੀ ਚੱਕਰ ਹੈ।
ਹੁਣ ਜੋ ਉਹਨਾਂ ਦੀ ਰਸਮ ਕਿਰਿਆਵਾਂ ਨੇ ਉਹ ਕੀ ਉੱਥੇ ਕੀਤੇ ਜਾਣਗੇ?
ਹਾਂਜੀ, ਉਹਨਾਂ ਦਾ 11 ਤਰੀਕ ਨੂੰ ਹੈਗਾ ਜੀ ਉਹਨਾਂ ਦੀ ਭੋਗ ਆ, ਉੱਥੇ ਹੀ ਕਰਨਗੇ ਜੀ ਰਸਮ ਜਿੰਨੀ ਵੀ ਹੋਊਗੀ।
ਅਖੀਰ ਤੁਹਾਨੂੰ ਦੱਸ ਦਈਏ ਕਿ 4 ਜੂਨ ਨੂੰ ਇੰਦਰਪਾਲ ਸਿੰਘ ਕੰਮ ਤੋਂ ਘਰ ਨੂੰ ਆ ਰਿਹਾ ਸੀ ਤੇ ਉਹ ਜਿਉਂ ਹੀ ਘਰ ਪਹੁੰਚਿਆ ਤਾਂ ਕਾਰ 'ਚੋਂ ਉਤਰਦਿਆਂ ਹੀ ਅਣਪਛਾਤੇ ਲੋਕਾਂ ਨੇ ਇੰਦਰਪਾਲ ਸਿੰਘ ਤੇ ਗੋਲੀਆਂ ਦੀ ਬੁਛਾਰ ਕਰ ਦਿੱਤੀ, ਜਿਸ ਦੇ ਨਤੀਜੇ ਵਜੋਂ ਉਸਨੇ ਮੌਕੇ ਤੇ ਹੀ ਦਮ ਤੋੜ ਦਿੱਤਾ। ਪੀੜਤ ਪਰਿਵਾਰ ਨੇ ਕੈਨੇਡਾ ਸਰਕਾਰ ਤੋਂ ਇਸ ਮਾਮਲੇ ਵਿੱਚ ਇਨਸਾਫ ਦੀ ਮੰਗ ਕੀਤੀ ਹੈ। ਉੱਤਰ ਭਾਰਤ ਵਿੱਚ ਮੌਸਮ ਲਗਾਤਾਰ ਹੀ ਕਰਵਟ ਬਦਲ ਰਿਹਾ ਹੈ। ਕੁਝ ਦਿਨ ਮੀਂਹ ਪੈਣ ਨਾਲ ਗਰਮੀ ਤੋਂ ਰਾਹਤ ਮਿਲਣ ਪਿੱਛੋਂ ਹੁਣ ਫਿਰ ਗਰਮੀ ਨੇ ਆਪਣਾ ਰੰਗ ਵਿਖਾਉਣਾ ਸ਼ੁਰੂ ਕਰ ਦਿੱਤਾ ਹੈ। ਪੰਜਾਬ ਦੇ ਵਿੱਚ ਗਰਮੀ ਨੇ ਲੋਕਾਂ ਦੇ ਵੱਟ ਕੱਢਣੇ ਸ਼ੁਰੂ ਕਰ ਦਿੱਤੇ ਨੇ। ਸੋ ਅਤੇ ਲਗਭਗ 19 ਜ਼ਿਲ੍ਹਿਆਂ ਦੇ ਵਿੱਚ ਪਾਰਾ 40 ਡਿਗਰੀ ਤੋਂ ਪਾਰ ਪਹੁੰਚ ਗਿਆ ਹੈ। ਮੌਸਮ ਵਿਭਾਗ ਦੇ ਵੱਲੋਂ ਪੰਜਾਬ ਦੇ 6 ਜ਼ਿਲ੍ਹਿਆਂ ਲਈ ਹੀਟ ਵੇਵ ਦਾ ਯੈਲੋ ਅਲਰਟ ਜਾਰੀ ਕੀਤਾ ਗਿਆ। ਇਸ ਦੇ ਨਾਲ ਹੀ 8 ਜ਼ਿਲ੍ਹਿਆਂ ਲਈ ਔਰੇਂਜ ਅਲਰਟ ਜਾਰੀ ਕੀਤਾ ਗਿਆ। ਸੂਬੇ ਵਿੱਚ ਪੈ ਰਹੀ ਗਰਮੀ ਨੇ ਸਾਰੇ ਰਿਕਾਰਡ ਤੋੜ ਦਿੱਤੇ ਨੇ, ਜਿੱਥੇ ਪੰਜਾਬ ਦੇ ਬਠਿੰਡਾ ਵਿੱਚ ਸਭ ਤੋਂ ਵੱਧ 44.8 ਤਾਪਮਾਨ ਦਰਜ ਕੀਤਾ ਗਿਆ, ਜਦਕਿ ਅੰਮ੍ਰਿਤਸਰ ਵਿੱਚ 44, ਲੁਧਿਆਣਾ ਵਿੱਚ 44, ਚੰਡੀਗੜ੍ਹ ਵਿੱਚ 42 ਡਿਗਰੀ ਤਾਪਮਾਨ ਦਰਜ ਕੀਤਾ ਗਿਆ। ਸੋ ਮੌਸਮ ਵਿਭਾਗ ਅਨੁਸਾਰ ਪਿਛਲੇ 24 ਘੰਟਿਆਂ ਅੰਦਰ ਤਾਪਮਾਨ ਵਿੱਚ 2.5 ਡਿਗਰੀ ਦਾ ਵਾਧਾ ਦਰਜ ਕੀਤਾ ਗਿਆ।
ਜੀ, ਪਿਛਲੇ 1-2 ਦਿਨ ਤੋਂ ਟੈਂਪਰੇਚਰ ਦੇ ਵਿੱਚ ਅਸੀਂ ਰਾਈਜ਼ ਆਬਜ਼ਰਵ ਕੀਤੀ ਹੈ ਔਰ ਹੀਟ ਵੇਵ ਕੰਡੀਸ਼ਨਸ ਜਿਹੜੀਆਂ ਰੀਜਨ ਦੇ ਵਿੱਚ ਬਣੀਆਂ ਹੋਈਆਂ ਨੇ, ਕਿਉਂਕਿ ਉਹਦੇ ਤੋਂ ਪਹਿਲਾਂ ਥੋੜ੍ਹਾ ਕਲਾਊਡੀ ਵੈਦਰ ਸੀ ਔਰ ਹਲਕੀ ਬਾਰਿਸ਼ ਵੀ ਕਈ ਥਾਵਾਂ 'ਤੇ ਰਿਕਾਰਡ ਕੀਤੀ ਗਈ ਸੀ, ਪਰ ਹੁਣ ਜਿਹੜੀਆਂ ਹੀਟ ਵੇਵ ਕੰਡੀਸ਼ਨਸ ਰੀਜਨ ਦੇ ਵਿੱਚ ਬਣੀਆਂ ਹੋਈਆਂ ਨੇ। ਕੱਲ੍ਹ ਦਾ ਡੇ ਟਾਈਮ ਟੈਂਪਰੇਚਰ 43.4 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 4.4 ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਔਰ ਇਸੇ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ 27.2 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 1.8 ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦੇ ਵੈਦਰ ਦੀ ਗੱਲ ਕਰੀਏ ਤਾਂ ਆਉਣ ਵਾਲੇ 2-3 ਦਿਨ ਫਿਲਹਾਲ ਰੀਜਨ ਦੇ ਵਿੱਚ ਇਸੇ ਤਰ੍ਹਾਂ ਹੀਟ ਵੇਵ ਕੰਡੀਸ਼ਨਸ ਬਣੀਆਂ ਰਹਿ ਸਕਦੀਆਂ ਨੇ ਔਰ ਇਹਦੇ ਵਾਸਤੇ ਕੁਝ ਜਿਹੜੇ ਡਿਸਟ੍ਰਿਕਟਸ ਨੇ, ਉਹਨਾਂ ਵਾਸਤੇ IMD ਵੱਲੋਂ ਔਰੇਂਜ ਅਲਰਟ ਵੀ ਜਾਰੀ ਕੀਤਾ ਗਿਆ, ਸਪੈਸ਼ਲੀ ਜਿਹੜੇ ਸਾਊਥ ਵੈਸਟਰਨ ਡਿਸਟ੍ਰਿਕਟਸ ਨੇ, ਔਰ ਕੁਝ ਜਿਹੜੇ ਸੈਂਟਰਲ ਡਿਸਟ੍ਰਿਕਟਸ ਨੇ, ਉਹਨਾਂ ਵਾਸਤੇ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਜੀ, ਕੱਲ੍ਹ ਜਿਹੜਾ ਲੁਧਿਆਣਾ ਦੇ ਵਿੱਚ ਟੈਂਪਰੇਚਰ 43.4 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ ਔਰ ਬਠਿੰਡਾ ਦੇ ਵਿੱਚ 44.8 ਡਿਗਰੀ ਸੈਂਟੀਗ੍ਰੇਡ ਕੱਲ੍ਹ ਟੈਂਪਰੇਚਰ ਰਿਕਾਰਡ ਕੀਤਾ ਗਿਆ, ਜਿਹੜਾ ਕਿ ਸਟੇਟ ਦੇ ਵਿੱਚ ਹਾਈਐਸਟ ਸੀਗਾ। ਸੋ ਅਸੀਂ ਕਹਿ ਸਕਦੇ ਹਾਂ ਕਿ 45 ਦੇ ਨੇੜੇ ਟੈਂਪਰੇਚਰ ਜਿਹੜਾ ਸਟੇਟ ਦੇ ਵਿੱਚ ਰਿਕਾਰਡ ਕੀਤਾ ਗਿਆ ਔਰ ਇਸ ਤਰ੍ਹਾਂ ਦੀਆਂ ਹੀਟ ਵੇਵ ਕੰਡੀਸ਼ਨਸ ਆਉਣ ਵਾਲੇ 2-3 ਦਿਨ ਵੀ ਬਣੀਆਂ ਰਹਿ ਸਕਦੀਆਂ ਨੇ।
ਬੇਸ਼ੱਕ ਮੌਸਮ ਦੇ ਵਿੱਚ ਤਬਦੀਲੀ ਵੇਖਣ ਨੂੰ ਮਿਲ ਰਹੀ ਹੈ। ਮੌਸਮ ਵਿਭਾਗ ਅਨੁਸਾਰ 14 ਜੂਨ ਤੱਕ ਹੀਟ ਵੇਵ ਦਾ ਅਸਰ ਰਹਿ ਸਕਦਾ ਹੈ। ਮੌਸਮ ਵਿਭਾਗ ਨੇ ਗਰਮੀ ਦੇ ਮੱਦੇਨਜ਼ਰ ਗਰਭਵਤੀ ਔਰਤਾਂ ਅਤੇ ਬਜ਼ੁਰਗਾਂ ਨੂੰ ਆਪਣਾ ਖਾਸ ਖਿਆਲ ਰੱਖਣ ਅਤੇ ਵਾਰ-ਵਾਰ ਪਾਣੀ ਪੀਣ ਦੀ ਸਲਾਹ ਦਿੱਤੀ ਹੈ। ਸੋ punjab news ਦੇ ਇਸ ਬੁਲੇਟਿਨ 'ਚ ਫਿਲਹਾਲ ਇੰਨਾ ਹੀ। ਇਸ ਦੇ ਨਾਲ ਤੁਸੀਂ ਤੋਂ ਆਗਿਆ, ਧੰਨਵਾਦ।